ਬਿਆਰ ਭੜਿਆ ਹੁੰਦਾ ਨਾਲੇ ਚਲਦਾ ਬਿਆਰ ਤੇ ਸੋਚਿਆ ਨਹੀਂ ਕਿ ਇਸੇ ਬਹੁਤ ਆਪ੍ਰਿਕਨ ਕਿੰਨਾ ਕੁ ਨੁਕਸਾਨ ਹੈ ਕਿਕਰ ਕਰੋੜੇ ਲੱਗਦਾ ਕਿ ਆ ਜੀ ਕਰੋੜੇ ਹੋਣ 2.5 ਲੱਖ ਰੁਪਏ ਨਗਰ ਸੀਗਾ ਸਾਰਾ ਖਾਲੀ ਕਰ ਸਾਹਿਬ ਜੀ ਸਿੰਘ ਬਹੁਤ ਸੀ ਲੈਤਾ ਬਰਾ ਉਹ ਗਰ ਕੋਈ ਪੀਤੀ ਜੁਵਾ ਵਗੈਰਾ ਖੇਲਦੇ ਸੀ ਤੇ ਨਕਲੀ ਪੁਲਿਸ ਜਾ ਕੇ ਉੱਥੇ ਛਾਪੇਮਾਰੀ ਕਰਦੀ ਹੈ ਤੇ ਆਮ ਆਦਮੀ ਪਾਰਟੀ ਵਾਲੇ ਉਹਨਾਂ ਦਾ ਫੈਸਲਾ ਕਰਾਉਂਦੇ ਆ 7.5 ਲੱਖ ਰੁਪਏ ਲਿਆ ਉਹਨਾਂ ਦੇ ਫੈਸਲੇ ਮੈਂ ਕੱਲ ਗਿਆ ਸੀ ਮਾਨਸਾ ਮਾਨਸਾ ਗੋਲੀ ਚਲਾਤੀ ਬੈਠੇ ਤੇ ਸਾਰਾ ਬਾਜ਼ਾਰ ਬੰਦ ਸੀ ਉਹਨੇ ਉਹਨੇ ਪਤਾ ਲੱਗਿਆ ਇੱਕ ਕਬੱਡੀ ਪਲੇਅਰ ਦਿਗਰਾਉਂ ਮਾਰਤਾ ਚੌਂਕ ਚ ਮੈਂ ਅੱਜ ਜਲੰਧਰ ਵੈਸਟ ਵਿਖੇ ਪਹੁੰਚਿਆ ਜਿੱਥੇ ਮੈਨੂੰ ਸਾਡੇ 베ਰੀ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਇਹ ਬੀਬੀ ਸੁਰਿੰਦਰ ਕੌਰ ਨੇ ਇਤਲਾਹ ਦਿੱਤੀ ਸੀ ਔਰ ਮੈਂ ਸੋਸ਼ਲ ਮੀਡੀਆ ਔਰ ਮੀਡੀਆ ਦੇ ਰਾਹੀਂ ਮੈਨੂੰ ਪਤਾ ਲੱਗਿਆ ਕਿ ਇਸ ਪ੍ਰਕਾਰ ਇੱਕ ਜੁਐਲਰ ਸ਼ਾਪ ਤੇ ਕਰੋੜਾ ਰੁਪਏ ਦੀ ਲੁੱਟ ਹੋ ਗਈ ਹੈ ਮੈਂ ਤਰਨਤਾਰਨ ਸੀ ਔਰ ਅੱਜ ਤਰਨਤਾਰਨ ਦਾ ਇਲੈਕਸ਼ਨ ਛੱਡ ਕੇ ਮੈਂ ਅੱਜ ਇੱਥੇ ਪਹੁੰਚਿਆ ਕਿਉਂਕਿ ਕੱਲ ਪਰਸੋ ਮਾਨਸਾ ਵਿਖੇ ਇੱਕ ਵਪਾਰੀ ਨੂੰ ਦੁਕਾਨ 'ਚ ਬੈਠੇ ਨੂੰ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਸਾਰਾ ਬਾਜ਼ਾਰ ਬੰਦ ਸੀ ਮੈਂ ਉੱਥੇ ਵੀ ਜਾ ਕੇ ਆਇਆ ਔਰ ਹੁਣੇ ਉਹਨੇ ਖਬਰ ਆਈ ਹੈ ਜਗਰਾਉਂ ਦੇ ਚੌਂਕ ਦੇ ਵਿੱਚ ਇੱਕ ਕਬੱਡੀ ਪਲੇਅਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜਾਂ ਕਿ ਜਾਣੀ ਕੀ ਤਿੰਨਾ ਦਿਨਾਂ ਚ ਤੀਜਾ ਵੱਡਾ ਹਾਦਸਾ। ਔਰ ਹੁਣੇ ਆ ਕੇ ਜਦੋਂ ਮੈਂ ਜੁਵਲਰ ਸ਼ਾਪ ਤੇ ਮਿਲਿਆ ਨikhil ਨੂੰ ਜਿਹੜੇ ਕੀ ਸ਼ਾਪ ਜਿਹੜਾ ਸ਼ਾਪਕੀਪਰ ਨੇ ਉਹਨਾਂ ਦੇ ਬੇਟੇ ਨੇ ਜਿਹੜੇ ਸਵੇਰ ਦੁਕਾਨ ਖੋਲ ਖੋਲ ਰਏ ਸੀ। ਔਰ ਉਹਨਾਂ ਨੇ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਸਵੇਰ ਸੁਬਾਹ ਵਗਦੇ ਬਾਜ਼ਾਰ ਦੇ ਵਿੱਚ ਤਿੰਨ ਅਣਪਛਾਤੇ ਵਿਅਕਤੀ ਆਉਂਦੇ ਐ ਤੇ ਪਿਸਤੌਲ ਦੀ ਨੋਕ ਤੇ ਕਰੋੜ ਸਵਾ ਕਰੋੜ ਰੁਪਏ ਦਾ ਮੇਰਾ ਸਮਾਨ ਜਿਹੜਾ ਉਹ ਲੈ ਜਾਂਦੇ ਐ ਔਰ 2 ਲੱਖ ਦੀ ਨਕਦੀ ਲੈ ਜਾਂਦੇ ਐ 25 ਹਜ਼ਾਰ ਕੈਸ਼ ਔਰ 25 ਹਜ਼ਾਰ ਇਹਦੀ ਖੁੱਦੀ ਜੇਬ 'ਚ ਸੀਗਾ ਉਹ ਵੀ ਲੈ ਜਾਂਦੇ ਐ ਇਹ ਜਲੰਧਰ ਜਿਹੜਾ ਇਹ ਕਮਿਸ਼ਨੇਟ ਐ ਇੱਥੇ ਕਮਿਸ਼ਨਰ ਬੈਠਦਾ ਐ ਗਿਲੰਦਰ ਅੰਮ੍ਰਿਤਸਰ ਪਟਿਆਲਾ ਲੋਹਿਆਣਾ ਪਰ ਜਿਸ ਪ੍ਰਕਾਰ ਦਾ ਇਹ ਸੰਘਣਾ ਬਾਜ਼ਾਰ ਹੈ ਅਗਰ ਇਸ ਬਾਜ਼ਾਰ 'ਚ ਐਸੀ ਘਟਨਾ ਵਾਪਰ ਸਕਦੀ ਹੈ ਤਾਂ ਪੰਜਾਬ ਦੇ ਕਿਸੇ ਕੋਨੇ 'ਚ ਵੀ ਲੁੱਟ ਖੋਟ ਲੋਟ ਕੋ ਸੋਟਾ ਹੋ ਸਕਦੀ ਹੈ ਸੋ ਪੰਜਾਬ ਦੀ ਜਿਹੜੀ ਪੁਲਿਸ ਹੈ ਤੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਬਿਲਕੁਲ ਨਕਮੀ ਹੋ ਚੁੱਕੀ ਹੈ ਔਰ ਪੰਜਾਬ ਦੀ ਸਰਕਾਰ ਦਾ ਬਿਲਕੁਲ ਕੰਟਰੋਲ ਜਿਹੜਾ ਹੈ ਗੈਂਗਸਟਰ ਚੋਰਾ ਗੁੰਡਿਆਂ ਮਵਾਲੀਆਂ ਤੋਂ ਸਾਰੇ ਦਾ ਸਾਰਾ ਜਿਹੜਾ ਕੰਟਰੋਲ ਹੈ ਉਹ ਉੱਟ ਚੁੱਕੇ ਹੈ ਫੇਲ ਹੋ ਚੁੱਕੀ ਹੈ ਪੰਜਾਬ ਦੀ ਪੁਲਿਸ ਮੁਕੰਮਲ ਤੌਰ ਤੇ ਇਹ ਪੁਲਿਸ ਕਿਸੇ ਟਾਈਮ ਮਾਰਸ਼ਲ ਹੁੰਦੀ ਸੀ ਪਰ ਅੱਜ ਇਹ ਪੁਲਿਸ ਦੇ ਲੋਕ ਜਿਹੜੇ ਹੈ ਤੁਸੀਂ ਦੇਖਿਆ ਹੋਣਾ ਡੀਆਈਜੀ ਭੁੱਲਰ ਨੂੰ ਜਿਹੜੇ 7.5 ਕਰੋੜ ਰੁਪਇਆ ਘਰੋਂ ਮਿਲਿਆ ਕਦੇ-ਕਦੇ ਤਾਂ ਮੈਨੂੰ ਸ਼ੱਕ ਹੁੰਦਾ ਹੈ ਕਿ ਪੁਲਿਸ ਚੋਰਾਂ ਨਾਲ ਡਕੈਟਾ ਨਾਲ ਤੇ ਗੈਂਗਸਟਰਾਂ ਨਾਲ ਮਿਲੀ ਵੀ ਹੈ ਇਹ ਇਸ ਕਰਕੇ ਇਹਨਾਂ ਨੂੰ ਇੰਨੀ ਖੁੱਲ ਹੈ ਨਹੀਂ ਤਾਂ ਇਸ ਤਰ੍ਹਾਂ ਦਾ ਕਦੇ ਘਟਨਾ ਕਰਮ ਜਲੰਧਰ ਸ਼ਹਿਰ 'ਚ ਨਹੀਂ ਹੋਇਆ ਕਿ ਦਿਨ ਦਿਹਾੜੇ 10:30 ਵਜੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਵੇ ਸੋ ਮੈਨੂੰ ਮੁਕੰਮਲ ਤੌਰ ਤੇ ਪੰਜਾਬ ਦੀ ਇਸ ਪੁਲਿਸ ਤੇ ਵੀ ਸ਼ੱਕ ਹੈ ਤੇ ਪੰਜਾਬ ਦੀ ਸਰਕਾਰ ਤੇ ਵੀ ਸ਼ੱਕ ਹੈ ਕਿਉਂਕਿ ਅੱਜ ਦੂਜਾ ਦਿਨ ਹੋ ਗਿਆ ਮੈਨੂੰ ਨਹੀਂ ਲੱਗਦਾ ਪਰਿਵਾਰ ਨੂੰ ਕਿਸੇ ਪ੍ਰਕਾਰ ਦੀ ਕੋਈ ਇਤਲਾਹ ਦਿੱਤੀ ਗਈ ਹੈ ਹੁਣ ਤਾਂ ਕਿ ਇਹਨਾਂ ਨੂੰ ਦੱਸਿਆ ਜਾਣਾ ਚਾਹੀਦਾ ਸੀ ਕਿ ਅਸੀਂ ਕਿਸ ਨਤੀਜੇ ਤੇ ਪਹੁੰਚੇ ਗੱਲ ਕਿੱਧਰ ਨੂੰ ਤੁਰ ਰਹੀ ਹੈ ਇਨਵੈਸਟੀਗੇਸ਼ਨ ਕੀ ਕਰ ਰਹੇ ਆ ਅਫਵਾਹਾਂ ਹੈ ਕਿ ਫੜ ਲਿਆ ਫੜ ਲਾਂਗੇ ਚੱਲ ਰਹੀ ਹੈ ਇਸੇ ਤਰ੍ਹਾਂ ਜਿੰਨੇ ਮਰਡਰ ਹੁੰਦੇ ਆ ਇਹ 2-4 ਦਿਨ ਇਹੀ ਕਹਿ ਰਹੇ ਆ ਕਿ ਅਸੀਂ ਨੇੜੇ ਇਨਵੈਸਟੀਗੇਸ਼ਨ ਦੇ ਬੰਦੇ ਫੜ ਲਿਆ ਫੜ ਲਾਂਗੇ ਲੇਕਿਨ ਕੱਖ ਨਹੀਂ ਹੋਇਆ ਹੁਣ ਤਾਂ ਵੱਡੇ ਵੱਡੇ ਲੋਗਾਂ ਨੂੰ ਵੀ ਫਰੋਤੀਆਂ ਦੇ ਫੋਨ ਆਉਂਦੇ ਆ ਔਰ ਕਈ ਸਰਮਾਇਦਾਰ ਤੱਕ ਫਰੋਤੀਆਂ ਦੇ ਹੀ ਜਾਂਦੇ ਆ ਜਿਹੜੇ ਪੁਲਿਸ ਨੂੰ ਇਤਲਾ ਨਹੀਂ ਦਿੰਦੇ ਨਕੋਦਰ ਦਾ ਮੈਨ ਯਾਦ ਆ ਉਹ ਕਪੜਾ ਵਪਾਰੀ ਦੀ ਮੌਤ ਦਿੱਮੀ ਦੀ ਗੀਰੇ ਨਾਲ ਪੁਲ ਸਾੜਾ ਸੀ ਮਾਰ ਦਿੱਤਾ ਗਿਆ ਮੈਨੂੰ ਨੰਗਲੰਬੀਆਂ ਕਬੱਡੀ ਪਲੇਅਰ ਦੀ ਵੀ ਮੌਤ ਯਾਦ ਹੈ ਮੈਨੂੰ ਮੂਸੇ ਵਾਲੇ ਦੀ ਮੌਤ ਵੀ ਯਾਦ ਹੈ ਇਹ ਤਾਂ ਉਹ ਮੌਤਾਂ ਜਿਹੜੇ ਲੋਕ ਜਾਣਦੇ ਆ ਆਦਰਵਾਇਸ ਪੰਜਾਬ ਦੇ ਵਿੱਚ ਦੇਲੀ ਚਾਰ ਤੋਂ ਪੰਜ ਮੌਤਾਂ ਇਹੋ ਜੀਆਂ ਵਾਰਦਾਤਾਂ ਨਾਲ ਹੋ ਰਹੀਆਂ ਸੋ ਲਾ ਐਂਡ ਆਰਡਰ ਪੰਜਾਬ ਦਾ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ ਹੈ ਅੱਜ ਮੈਂ ਇੱਥੇ ਇਸ ਕਰਕੇ ਆਇਆ ਕਿ ਅਗਲੇ 2 ਦਿਨਾਂ ਦੇ ਵਿੱਚ ਇਨਾਂ ਦਾ ਜਿਹੜਾ ਵੀ ਨੁਕਸਾਨ ਹੋਇਆ ਉਹ ਨਾ ਫੜ ਕੇ ਪੂਰਾ ਕੀਤਾ ਤਾਂ ਫੇਰ ਅਸੀਂ ਜਲੰਧਰ ਦਾ ਚੌਕ ਪੀਏਪੀ ਚੌਕ ਜਾਮ ਕਰਾਂਗੇ ਕਾਂਗਰਸ ਤੇ ਇਹਨਾਂ ਸਾਰੇ ਵਪਾਰੀਆਂ ਨੂੰ ਨਾਲ ਲੈ ਕੇ ਮੁਰਜਮ ਫੜੇ ਜਾਣੇ ਚਾਹੀਦੇ ਐ ਇਹ ਕਮਿਸ਼ਨਰ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਨੇ ਔਰ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਚਾਹੁੰਨਾ ਔਰ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਨਾ ਅਸੀਂ ਜਲੰਧਰ ਚੌਕ ਬੰਦ ਕਰਾਂਗੇ ਇਹਨਾਂ ਦਾ ਸਾਰਾ ਪੀਪੀ ਚੌਕ ਇਹਨਾਂ ਦਾ ਸਾਰਾ ਜਿਹੜਾ ਚੋਰੀ ਹੋਇਆ ਮਾਲ ਇਹਨਾਂ ਨੂੰ ਜਲਦ ਮਿਲੇ ਤੇ ਨਾਲ ਗੁਨਾਹਗਰਾਂ ਨੂੰ ਸਜ਼ਾ ਮਿਲੇ ਇਹ ਅੱਜ ਮੈਂ ਚੇਤਾਵਨੀ ਇੱਥੇ ਦੇਣ ਆਇਆ ਔਰ ਜਿੱਥੇ-ਜਿੱਥੇ ਇਸ ਤਰ੍ਹਾਂ ਦੀ ਘਟਨਾ ਵਾਪਰੇਗੀ ਉਥੇ-ਉਥੇ ਰਾਜਾ ਵੜਿੰਗ ਤੇ ਕਾਂਗਰਸ ਪਾਰਟੀ ਪਹੁੰਚੇਗੀ ਅੱਜ ਚੰਨੀ ਸਾਹਿਬ ਨੇ ਵੀ ਆਉਣਾ ਸੀ ਮੈਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਦਿੱਲੀ ਜਾਣਾ ਪਿਆ ਤੂੰ ਜਾ ਕੇ ਹਜ਼ਰੀ ਤੂੰ ਵੀ ਲਵਾ ਸੋ ਇਸ ਕਰਕੇ ਸਮੁੱਚੀ ਕਾਂਗਰਸ ਪਾਰਟੀ ਅਸੀਂ ਰਾਜ ਮਿਲ ਕੇ ਇਹੋ ਜੀਆਂ ਮੁਸ਼ਕਲਾਂ ਦੀਆਂ ਸਮੇਂ ਪੰਜਾਬ ਦੇ ਲੋਕਾਂ ਨਾਲ ਖੜਾ ਖੜਾਂਗੇ ਪਹਿਲਾਂ ਵੀ ਜਦੋਂ ਮਾੜੇ ਦੇ ਇਨਸਾਨ ਪੰਜਾਬ ਦੇ ਦਿਨ ਦਿਹਾੜੇ ਕਤਲੇਆਮ ਟੈਰੋਰਿਜ਼ਮ ਸੀਗਾ ਹੱਤਵਾਦ ਸੀਗਾ ਬਜਾਰਾਂ ਦੀਆਂ ਰੌਣਕਾਂ ਖੋ ਲਈਆਂ ਗਈਆਂ ਸਨ ਤੇ 1992 ਚ ਕਾਂਗਰਸ ਪਾਰਟੀ ਨੇ ਸਰਕਾਰ ਬਣਾ ਕੇ ਦੁਬਾਰੇ ਪੰਜਾਬ ਦੀਆਂ ਰੌਣਕਾਂ ਵਾਪਸ ਕੀਤੀਆਂ ਸਨ ਉਸੇ ਤਰ੍ਹਾਂ ਪੰਜਾਬ ਦੀਆਂ ਰੌਣਕਾਂ ਬਹਾਲ ਕਰਾਂਗੇ ਕਾਂਗਰਸ ਪਾਰਟੀ ਦੀ ਸਰਕਾਰ ਆਉਣ ਤੇ ਔਰ ਪੰਜਾਬ ਦੇ ਲੋਕਾਂ ਦੀ ਲੜਾਈ ਲੜਦੇ ਰਾਵਾਂਗੇ ਚਾਹੇ ਕੋਈ ਸਾਨੂੰ ਜਾਣਦਾ ਤੇ ਚਾਹੇ ਨਹੀਂ ਜਾਣਦਾ ਜਿੱਥੇ ਸਾਡੀ ਲੋੜ ਹੋਏਗੀ ਅਸੀਂ ਪਹੁੰਚਾਂਗੇ ਸੋ ਇਹਨੀਆਂ ਹੀ ਗੱਲਾਂ ਮੈਂ ਕਹਿਣੀਆਂ ਸੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ মিডিਆ ਵਾਲਿਆਂ ਦਾ ਕਿ ਤੁਸੀਂ ਬਹੁਤ ਸਾਥ ਦਿੱਨੇ ਹੋ ਕੱਲ ਕੱਲ ਵਾਰ ਕੈਪਟਨ ਮਿੰਦਰ ਸਿੰਘ ਕੈਪਟਨ ਮਿੰਦਰ ਸਿੰਘ ਕਹਿੰਦੇ ਕੈਪਟਨ ਮਿੰਦਰ ਸਿੰਘ ਪਹਿਲਾਂ ਤਾਂ ਮੀਡੀਆ ਦੀ ਫੇਵਰ ਕਰਕੇ ਗਏ ਨੇ ਜੀ ਦੂਜਾ ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤੁਸੀਂ ਜੋ ਬਾਜਵਾਤ ਸਾਹਿਬ ਸਵਾਲ ਕਰਦੇ ਹੋ ਦਿੱਤਾ ਸਾਹਬਰੇ ਕੋਈ ਤੇ ਵੀ ਉਹਨਾਂ ਨੇ ਸਫਾਈ ਦਿੱਤੀ ਮੇਰੀ ਬੇੰਤੀ ਆ ਪੱਤਰਕਾਰ ਸਾਥੀਆਂ ਨੂੰ ਕਿ ਸਵਾਲ ਅੱਜ ਦਾ ਲੁੱਟ ਖੋਦ ਹੈ ਇਹ ਅਮਰਿੰਦਰ ਸਿੰਘ ਜਿਹੜਾ ਮਰਿਆ ਖੱਪਿਆ ਪਿਆ ਉੱਧਰ ਡਾਇਵਰਟ ਨਾ ਕਰੋ ਕੰਮ ਨੂੰ ਗੱਲ ਇੱਥੋਂ ਦੀ ਕਰੋ ਕੀ ਪੰਜਾਬ ਦੀ ਪੁਲਿਸ ਦੀ ਤੇ ਝਾੜੂ ਦੀ ਸਰਕਾਰ ਦੀ ਸਰ ਅੱਛਾ ਬ੍ਰਿੰਦ ਸਾਹਿਬ ਬ੍ਰਿੰਦ ਸਾਹਿਬ ਚੰਡੀਗੜ੍ਹ ਵਿੱਚ ਜੋ ਕੋਠੀ थी ਰਾਜੋ ਚੱਡਾ ਨੂੰ دی ਗਈ ਸੀ ਉਸਕੇ ਬਾਅਦ ਉਹ ਗੈਸਟ ਹਾਊਸ ਬਣਾ ਲਿਆ ਗਿਆ ਔਰ ਹੁਣ ਅਰਵਿੰਦ ਕੇ ਯਾਰ ਤੋਸੀ ਬਹੁਤ ਸਮਝਦਾਰ ਵਿਅਕਤੀ ਹੈ ਯਾਰ ਮੈਨੂੰ ਕੋਠੀਆਂ ਪੰਜ ਹੋਰ ਲੈ ਲਓ ਕੀ ਫਰਕ ਪੈਂਦਾ ਮੇਰੀ ਕੋਠੀ ਵੀ ਲੈ ਲਓ ਸ਼ਿਸ਼ਮਾਨ ਬਲੇਗਾ ਕੀ ਮੇਰੀ ਕੋਠੀ ਵੀ ਲੈ ਲਓ ਲੇਕਿਨ ਮੈਨੂੰ ਚਿੰਤਾ ਹੈ ਕਿ ਪੰਜਾਬ ਦਾ ਕੋਈ ਵਿਅਕਤੀ ਲੁੱਟਿਆ ਨਹੀਂ ਜਾਣਾ ਚਾਹੀਦਾ ਕੋਈ ਚੌਂਕ 'ਚ ਮਰਨਾ ਨਹੀਂ ਚਾਹੀਦਾ ਕੋਠੀਆਂ ਜੇ ਕਿਸੇ ਨੂੰ ਭੁੱਖ ਹੈ ਕੋਠੀ ਦੀ ਤਾਂ ਮੈਂ ਆਪਣੀ ਕੋਠੀ ਵੀ ਦੇ ਦੇਣਾ ਖਾਲੀ ਪਈ ਹੈ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਅੱਜ ਪੰਜਾਬ ਦੇ ਲਾਅ ਐਂਡ ਆਰਡਰ ਦਾ ਮੁੱਦਾ ਹੈ ਪੰਜਾਬ ਸਾਰਾ ਤੁਹਾਡੇ ਤਰਫ ਦੇਖ ਰਿਹਾ ਤੁਹਾਡੇ ਮੂੰਹ ਵੱਲ ਦੇਖ ਰਿਹਾ ਹੈ ਪੰਜਾਬ ਦੇ ਅੰਦਰ 92 ਸੀਟਾਂ ਦੇ ਨਾਲ ਬਦਲਾਅ ਦੀ ਸਰਕਾਰ ਆਈ ਹੈ ਲੇਕਿਨ ਸਰਕਾਰ ਸੁਤੀ ਪਈ ਹੈ ਸਰਕਾਰ ਮਸ਼ਰੂਫ ਹੈ ਆਰਾਮ ਦੇ ਵਿੱਚ ਸਰਕਾਰ ਮਸ਼ਰੂਫ ਹੈ ਸਹੂਲਤਾਂ ਦੇ ਵਿੱਚ ਸਰਕਾਰ ਮਸ਼ਰੂਫ ਹੈ ਇੱਧਰ ਉੱਧਰ ਦੀਆਂ ਕਹਾਣੀਆਂ ਤੇ ਕਿੱਕਲੀਆਂ ਦੇ ਵਿੱਚ ਸਿੰਘ ਸਾਹਿਬ ਜੀ ਬੀੜਪਾਡ ਘਰ ਦੇ ਵਿੱਚ ਤੇ ਆਪਣੀ ਦੁਕਾਨ ਤੇ ਸੇਫ ਨਹੀਂ ਹੈਗੇ ਤਾਂ ਲੋਕ ਕਿੱਥੇ ਸੇਫ ਨੇ ਮੈਂ ਤਾਂ ਤੁਹਾਨੂੰ ਕਹਾਂ ਇਹ ਗੱਲ ਅੱਜ ਦਾ ਵਿਸ਼ਾ ਹੈ ਅੱਜ ਚਰਚਾ ਦਾ ਵਿਸ਼ਾ ਇਹ ਹੈ ਕਿ ਜੇ ਸੰਗੜੇ ਬਾਜ਼ਾਰ ਚੋਂ ਇਹ ਦੁਕਾਨ ਲੁੱਟ ਲਈ ਮੈਨੂੰ ਇਹ ਹੈ ਮੈਂ ਗਿਆ ਇੱਥੇ ਤੁਰਿਆ ਫਿਰਦਾ ਤਰਨ ਤਰਨ ਦੁਕਾਨਾਂ 'ਤੇ ਇੱਕ ਕਿਰਪਾਨ ਪਈ ਹੈ ਕਿਸੇ ਕੋਲ ਕਿਸੇ ਕੋਲ ਕਵਾੜੀ ਪਈ ਹੈ ਜਿਹਦੇ ਕੋਲ ਪਿਸਤੌਲ ਨਹੀਂਗਾ ਅਦਰਵਾਈਜ਼ ਜ्यादा ਕਿਸੇ ਕੋਲ ਪਿਸਤੌਲ ਹੈ ਕਵਾੜੀ ਹੈ ਕਰਪਾਣਾ ਹੈ ਪੁੱਛਿਆ ਇਹ ਕਿਉਂ ਕਿ ਨਾ ਪਤਾ ਨਹੀਂ ਕਿਹੜੇ ਵੇਲੇ ਲੁੱਟਣਾ ਆਗੇ ਕੋਈ ਇਹ ਹਾਲਾਤ ਇਹ ਟੈਰਰ ਹੈ ਡਰ ਸਾਰੇ ਪੰਜਾਬ ਦੇ ਦੁਕਾਨਦਾਰਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਇਹ ਜੰਗਲ ਇੰਨੀ ਬਣੀ ਹੁੰਦੀ ਜੀ ਇੱਕ ਪਾਸੇ ਰਾਜਨੀਤਿਕ ਸਰਕਾਰ ਲਸ਼ਾ ਯੁੱਧ ਦੇ ਵਿਰੋਧ ਦੇ ਜਿਹੜੀ ਬਈ ਦੂਜੇ ਪਾਸੇ ਨਸ਼ੇੜੀ ਇਤਹਾਦੇ ਪੈਦਲਾਂ ਦਾ ਮੈਨੂੰ ਜਮ ਹੁੰਦੇ ਨੂੰ ਕਿਵੇਂ ਵੇਖਦੇ ਪੈਦਲਾਂ ਦਾ ਨੁਕਾ ਹੋਣਾ ਪਿਆ ਇੱਥੇ ਇੰਨੀ ਪੀੜ ਪੜ ਵਾਲੇ ਲੱਖਾਂ ਕੀ ਕਿਹਾ ਤੁਸੀਂ ਬੜੀ ਮੈਂ ਇਹਦੇ ਪਾਸੇ ਮਹਾਰਾਜ ਵਾਲੇ ਲੱਖਾਂ ਪੰਜਾਬ ਆ ਰਿਹਾ ਹੈ ਕਹਿ ਰਹਾ ਹੈ ਕਿ ਪਰਤੰਦ ਨਹੀਂ ਨਹੀਂ ਕੀਤੀ ਜਾ ਰਹੀ ਹੈ ਦੂਜੇ ਪਾਸੇ ਜਲੰਧਰ ਦਾ ਵੀ ਹੋ ਰਹੀਆਂ ਨੇ ਜਿਹੜੀ ਦੇ ਦੇ ਨਾ ਜਮ ਨੂੰ ਕਿਵੇਂ ਵੇਖਦੇ ਦੇਖੋ ਜੀ ਗੱਲ ਇਹ ਆ ਗੱਲ ਇਹ ਆ ਕਿ ਨਸ਼ੇੜੀ ਅੰਜਾਮ ਦੇ ਰਿਹਾ ਹੈ ਪਹਿਲਾਂ ਵੀ ਤਾਂ ਨਸ਼ੇੜੀ ਹੁੰਦੇ ਸੀ ਇਹ ਕਿਹੜਾ ਨਵਾਂ ਹੈ ਪੁਲਿਸ ਦਾ ਡਰ ਮੁੱਕ ਗਿਆ ਹੈ ਢੀੜਪਾੜ ਵਾਲੇ ਇਲਾਕੇ ਸਰਕਾਰ ਦਾ ਡਰ ਮੁੱਕ ਗਿਆ ਹੈ ਢੀੜਪਾੜ ਵਾਲੇ ਇਲਾਕੇ ਤੁਸੀਂ ਪੈਦਲ ਚੱਲਣਾ ਔਖਾ ਇੱਥੇ ਲੁੱਟ ਹੋ ਜਾਣੀ ਹੈ ਮੈਂ ਕਿਹਾ ਕਿ ਪੈਦਲ ਚੱਲਣਾ ਔਖਾ ਹੈ ਪਰ ਇਸ ਦੇ ਬਾਵਜੂਦ ਜੇ ਇੱਥੇ ਇਹ ਵਾਪਰ ਘਟਨਾ ਵਾਪਰ ਸਕਦੀ ਹੈ पंजाब के किसी कोने भी घटना वापस पंजाब पुलिस विभाग तो दावा करता है कि कानून व्यवस्था हम सही बना रहे हैं ठीक है, है? पंद्रह बीस दिन पहले लद्दे वाली इलाके में भी मेडिकल स्टोर में ऐसे लुटेरे घुसे थे और एक केस भी आपको पता होगा फिलहाल थाने का एस एच भूषण कुमार के खिलाफ मामला दर्ज किया गया आज चेयरमैन आए थे अभी तक उसकी एस एस डाली गई आज उन्होंने एसएसपी को भी झाड़ लगाई है तो कैसे देते कानून व्यवस्था या पुलिस को लेकर मैंने मैं ਮੈਂ ਤੁਹਾਨੂੰ ਕਹਿ ਰਿਹਾ ਵੀ ਕਾਨੂੰਨ ਵਿਵਸਥਾ ਹੈ ਹੀ ਨਹੀਂ ਕੋਈ ਇਹ ਜਿਹੜੀ ਪੁਲਿਸ ਹੈ ਇਹ ਤਾਂ ਆਪਣਾ ਢਿੱਡ ਪਰਣ ਲੱਗੀ ਵੀ ਹੈ ਡੀਆਈਜੀ ਪੁੱਲਰ ਇਸ ਗੱਲ ਦਾ ਗਵਾਹ ਹੈ ਡੀਆਈਜੀ ਪੁੱਲਰ ਇਸ ਗੱਲ ਦਾ ਗਵਾਹ ਹੈ ਜਿਹਦੇ ਘਰੋਂ 7.5 ਕਰੋੜ ਰੁਪਇਆ ਮਿਲਦਾ ਤੇ ਕਿਲੋਆਂ ਦੇ حساب ਨਾਲ ਸੋਨਾ ਮਿਲਿਆ ਤੁਸੀਂ ਇਸ ਪੰਜਾਬ ਦੀ ਪੁਲਿਸ ਤੋਂ ਇਸ ਦੀ ਸਰਕਾਰ ਤੋਂ ਕਿਸੇ ਤਰ੍ਹਾਂ ਦੀ ਇੱਜ਼ਾਫੀ ਉਮੀਦ ਨਾ ਕਰੋ ਪਰ ਇਸ ਦੇ ਬਾਵੀਉਦ ਵੀ ਕਾਂਗਰਸ ਪਾਰਟੀ ਹਰ ਵਿਅਕਤੀ ਨਾਲ ਖੜੀ ਹੈ ਔਰ ਅਸੀਂ ਇਹ ਵਾਰਨਿੰਗ ਦਿੰਨੇ ਆ ਪਰਸੋਂ ਤੱਕ ਇਹ ਮਸਲਾ ਨਾ ਹੱਲ ਹੋਇਆ ਤਾਂ ਬੇਰੀ ਸਾਹਿਬ ਪੂਰੀ ਜ਼ਿਲ੍ਹਾ ਕਾਂਗਰਸ ਕਮੇਟੀ ਤੇ ਤਮਾਮ ਲੀਡਰ ਸਹਿਬਾਨ ਪੀਏਪੀ ਚੌਂਕ ਦਾ ਰੋਕ ਕਰਕੇ ਉੱਥੇ ਇੱਕ ਧਰਨਾ ਪ੍ਰਦਰਸ਼ਨ ਤੇ ਮੁਜ਼ਾਹਰਾ ਲੜਾਈ ਲੜਾ ਸਰ ਪੋਲਿਟਿਕਲ ਇੱਕ ਸਵਾਲ ਹੈ ਕਿ ਬਿਹਾਰ ਮੇ ਇਲੈਕਸ਼ਨ ਹੈ ਔਰ ਕੱਲ ਪੀਐਮ ਮੋਦੀ ਦੁਆਰਾ ਛੋੜੋ ਪੀਐਮ ਮੋਦੀ ਕੀ ਕਹਤਾ ਹੈ ਸਿੰਘ ਚੰਨੀ ਕੋ ਲੈ ਕੇ ਆਇਆ ਗਿਆ ਕਿ ਉਹਨੇ ਪੀਐਮ ਮੋਦੀ ਕੀ ਕਹਤਾ ਹੈ ਮੇਰੇ ਕੋ ਉਸਸੇ ਕੋਈ ਮਤਲਬ ਨਹੀਂ ਮੇਰੇ ਕੋ ਮਤਲਬ ਹੈ ਮੈਨੂੰ ਮਤਲਬ ਹੈ ਕਿ ਸਾਡੇ ਪੰਜਾਬ ਦੇ ਵਪਾਰੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਹਲਾਤ ਬਹੁਤ ਮਾੜੇ ਹੈ